ਅਪ੍ਰੈਲ ਸਤਾਰਾਂ ਸੌ ਅਠਤਾਲੀ ਵਿੱਚ ਮੀਰ ਮੰਨੂ ਪੰਜਾਬ ਦਾ ਗਵਰਨਰ ਬਣਿਆ। ਉਹ ਮੁਗਲ ਸ਼ਹਿਨਸ਼ਾਹ ਦੇ ਵਜ਼ੀਰ ਕਰਮ ਉਦ-ਦੀਨ ਦਾ ਪੁੱਤਰ ਸੀ। ਸ਼ੁਰੂ ਸ਼ੁਰੂ ਵਿੱਚ ਲਖਪਤ ਰਾਏ ਦਾ ਦੀਵਾਨ ਸੀ, ਪਰ ਜਦੋਂ ਮੀਰ ਮੰਨੂ ਨੂੰ ਪਤਾ ਲੱਗਾ ਕਿ ਉਹ ਅੰਦਰ ਖਾਤੇ ਅਹਿਮਦ ਸ਼ਾਹ ਅਬਦਾਲੀ ਨਾਲ ਗੱਠਜੋੜ ਕਰ ਰਿਹਾ ਹੈ, ਤਾਂ ਉਸ ਨੇ ਲਖਪਤ ਰਾਏ ਨੂੰ ਹਟਾ ਕੇ ਉਸ ਦੀ ਜਗ੍ਹਾ ਤੇ ਕੌੜਾ ਮੱਲ ਨੂੰ ਦੀਵਾਨ ਮੁਕੱਰਰ ਕਰ ਲਿਆ। ਦੀਵਾਨ ਕੌੜਾ ਮੱਲ ਗੁਰੂ ਘਰ ਨਾਲ ਪਿਆਰ ਕਰਦਾ ਸੀ ਤੇ ਉਹ ਅੰਦਰ ਖਾਤੇ ਸਿੰਘਾਂ ਦੀ ਮਦਦ ਕਰਿਆ ਕਰਦਾ ਸੀ। ਉਸ ਨੇ ਦੀਵਾਨ ਬਣਨ ਦੇ ਸਿੰਘਾਂ ਨੂੰ ਛੋਟੇ ਘੱਲੂਘਾਰੇ ਦੇ ਕਾਤਲ ਦੀਵਾਨ ਲਖਪਤ ਰਾਏ ਦੀ ਮੰਗ ਕੀਤੀ ਅਤੇ ਸਰਦਾਰ ਰਤਨ ਸਿੰਘ ਭੰਗੂ ਦਾ ਕਹਿਣਾ ਸੀ ਕਿ ਉਸ ਨੇ ਲਖਪਤ ਰਾਏ ਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ ਹੈ। ਲਖਪਤ ਰਾਏ ਨੂੰ ਵੀ ਕੁੰਭੀ ਨਰਕ ਦੀ ਸਜ਼ਾ ਦਿੱਤੀ ਗਈ। ਇੱਕ ਬੰਦ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਬੰਨ੍ਹ ਕੇ ਵਿਚਕਾਰ ਬਿਠਾ ਦਿੱਤਾ। ਉਸ ਦੇ ਸਿਰ ਉੱਪਰ ਛੱਤ ਵਿੱਚ ਮੋਰੀ ਕਰਕੇ ਹਰ ਸਿੰਘ ਨੂੰ ਹੁਕਮ ਦਿੱਤਾ ਕਿ ਉਹ ਜੰਗਲ ਪਾਣੀ ਉਸ ਛੱਤ ਤੇ ਕਰੇ। ਇਉਂ ਵਿਸ਼ਟਾ ਵਿੱਚ ਰੁਲ ਕੇ ਲਖਪਤ ਰਾਏ ਮੋਇਆ, ਜਾਂ ਭਾਵ ਕਹਿ ਲਓ ਕਿ ਮਰ ਗਿਆ। ਜੋ ਕਹਿੰਦਾ ਸੀ ਕਿ ਸਿੱਖਾਂ ਦਾ ਖੁਰਾ ਖੋਜ ਮਿਟਾ ਕੇ ਰੱਖ ਦਿਆਂਗਾ, ਸਿੰਘਾਂ ਨੇ ਲਖਪਤ ਰਾਏ ਨੂੰ ਉਸ ਦੇ ਕਰਮਾਂ ਦਾ ਫਲ ਦੇ ਕੇ ਪਾਰ ਬੁਲਾਤਾ, ਖਤਮ ਕਰ ਦਿੱਤਾ। ਜਿੰਨੀ ਦੇਰ ਤੱਕ ਦੀਵਾਨ ਕੌੜਾ ਮੱਲ ਜਿੰਦਾ ਰਿਹਾ, ਉਨੀ ਦੇਰ ਤੱਕ ਸਿੱਖਾਂ ਦੀ ਕਰੋਪੀ ਤੋਂ ਬਚੇ ਰਹੇ। ਭਾਵ ਕਿ ਜਿੰਨਾ ਚਿਰ ਦੀਵਾਨ ਕੌੜਾ ਮੱਲ ਜਿੰਦਾ ਰਿਹਾ ਤੇ ਸਿੱਖ ਓਨਾ ਦੇਰ ਮੁਗਲਾਂ ਦੀ ਕਰੋਪੀ ਤੋਂ ਬਚੇ ਰਹੇ। ਪਰ ਜਦੋਂ ਇੱਕ ਜਨੂਨੀ ਮੁਸਲਮਾਨ ਨੇ ਦੀਵਾਨ ਕੌੜਾ ਮੱਲ ਨੂੰ ਗੋਲੀ ਦਾ ਨਿਸ਼ਾਨਾ ਬਣਾ ਕੇ ਮਾਰ ਦਿੱਤਾ ਤਾਂ ਮੀਰ ਮੰਨੂ ਵੱਲੋਂ ਸਿੱਖਾਂ ਉੱਤੇ ਅਤਿਆਚਾਰ ਦਾ ਦੌਰ ਸ਼ੁਰੂ ਹੋ ਗਿਆ। ਉਸ ਨੇ ਮਾਝੇ ਮਾਲਵੇ ਦੇ ਪਹਾੜੀ ਇਲਾਕਿਆਂ ਵਿੱਚ ਫੌਜੀ ਦਸਤੇ ਭੇਜੇ ਕਿ ਉਹ ਸਿੱਖਾਂ ਦਾ ਸ਼ਿਕਾਰ ਕਰਕੇ ਲਿਆਉਣ। ਪਕੜੇ ਗਏ ਸਿੰਘਾਂ ਲਈ ਇਹੋ ਹੀ ਸ਼ਰਤ ਹੋਇਆ ਕਰਦੀ ਸੀ ਕਿ ਇਸਲਾਮ ਜਾਂ ਮੌਤ। ਸਮਕਾਲੀ ਇਤਿਹਾਸਕਾਰ ਮੰਨਦੇ ਹਨ ਕਿ ਫੜੇ ਗਏ ਸਿੰਘ ਹਰ ਪ੍ਰਕਾਰ ਦੇ ਤਸੀਹੇ ਬਰਦਾਸ਼ਤ ਕਰਕੇ ਮੌਤ ਕਬੂਲ ਕਰਨ ਨੂੰ ਤਰਜੀਹ ਦਿੰਦੇ ਸਨ, ਪਰ ਉਹਨਾਂ ਵਿੱਚੋਂ ਕੋਈ ਵੀ ਅਜਿਹਾ ਨਹੀਂ ਸੀ ਕਿ ਉਸਨੇ ਆਪਣੇ ਧਰਮ ਤਿਆਗ ਕੇ, ਕਿਸੇ ਨੇ ਆਪਣਾ ਧਰਮ ਤਿਆਗ ਕੇ ਜੋ ਇਸਲਾਮ ਕਬੂਲ ਕੀਤਾ ਹੋਵੇ। ਮੁਸਲਮਾਨਾਂ ਨੇ ਸਿੰਘਾਂ ਨੂੰ ਬੜੇ ਤਸੀਹੇ ਦੇਣੇ। ਸਭ ਨੂੰ ਪਤਾ ਹੈ ਕਿ ਮੁਸਲਮਾਨਾਂ ਨੇ ਕਿਸ ਤਰ੍ਹਾਂ ਸਿੰਘਾਂ ਨੂੰ ਤਸੀਹੇ ਦਿੱਤੇ, ਰੂੰ ਵਿੱਚ ਸਾੜਿਆ, ਤੇਲ ਵਿੱਚ ਪਾ ਕੇ ਸਾੜ ਦਿੱਤਾ, ਪੁੱਠੇ ਲਟਕਾਇਆ ਗਿਆ, ਚਰਖੀਆਂ ਤੇ ਚਾੜ੍ਹੇ ਗਏ ਔਰ ਕਿੰਨਾ ਕਤਲੇਆਮ ਕੀਤਾ ਗਿਆ ਛੋਟੇ ਛੋਟੇ ਬੱਚਿਆਂ ਨੂੰ, ਕਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਸਿਰ ਕੱਟ ਕੇ ਇੱਕ ਧਾਗੇ ਇੱਕ ਲੜੀ ਚ ਪਰੋ ਕੇ ਉਹਨਾਂ ਦੀਆਂ ਮਾਵਾਂ ਦੇ ਜੋ ਗਲਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਹਾਰ ਪਾਤੇ। ਅਰਦਾਸਾਂ ਦੇ ਵਿੱਚ ਪੜ੍ਹਦੇ ਵੀ ਆ। ਸੋ ਏਦਾਂ ਹੀ ਮਤਲਬ ਕਿ ਅੱਗੇ ਚੱਲਦੇ ਆ, ਉਹਨਾਂ ਦਿਨਾਂ ਵਿੱਚ ਜਦੋਂ ਸਿੱਖੀ ਸਪਿਰਟ ਤੇ ਚੜ੍ਹਦੀ ਕਲਾ ਦੀ ਝਾਕੀ ਸਾਨੂੰ ਇਹਨਾਂ ਲਾਈਨਾਂ, ਇਹਨਾਂ ਸਤਰਾਂ ਦੇ ਵਿੱਚ ਤੁਹਾਨੂੰ ਦੱਸਣ ਦੀ ਜਾਂ ਇਹਨਾਂ ਲਾਈਨਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਸਿੱਖ ਵਾਹਿਗੁਰੂ ਅਕਾਲ ਪੁਰਖ ਦਾ ਜੋ ਭਜਨ ਕੀਰਤਨ ਜਾਂ ਸ਼ੁਕਰ ਕਰਦੇ ਸੀ, ਪਰਮਾਤਮਾ ਅੱਗੇ ਅਰਦਾਸਾਂ ਕਰਦੇ ਸੀ, ਬੇਨਤੀਆਂ ਕਰਦੇ ਸੀ ਤੇ ਸ਼ਹਾਦਤਾਂ ਵੀ ਹੱਸ ਹੱਸ ਕੇ ਉਹ ਕਰਦੇ ਸਨ, ਸ਼ਹਾਦਤਾਂ ਹੱਸ ਹੱਸ ਕੇ ਪਾਉਂਦੇ ਸਨ। ਸੋ ਇਹਦੇ ਉੱਤੇ ਉਹਨਾਂ ਨੇ ਇੱਕ ਹੋਰ ਵੀ ਚੀਜ਼ ਲਿਖੀ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ ਜਾਂ ਦੂਣ ਚੌਣੇ ਹੋਏ। ਸੋ ਅਸੀਂ ਜਿੱਦਾਂ ਜਿੱਦਾਂ ਮੀਰ ਮੰਨੂ ਸਿੱਖਾਂ ਨੂੰ ਵੱਢਦਾ ਗਿਆ, ਉਦਾਂ ਉਦਾਂ ਹੀ ਕਹਿਣ ਦਾ ਭਾਵ ਕਿ ਉਹ ਵਧਦੇ ਫੁੱਲਦੇ ਗਏ, ਹੋਰ ਵਧੇ। ਸਿੱਖਾਂ ਦੇ ਸਿਰਾਂ ਦੇ ਇਨਾਮ, ਗਸ਼ਤੀ ਫੌਜਾਂ ਦੀ ਮਾਰ ਧਾੜ, ਇਹ ਨਿੱਤ ਕਰਮ ਸੀ। ਮੀਰ ਮੰਨੂ ਨੇ ਸਿੱਖ ਕੌਮ ਦਾ ਮੁੱਢੋਂ ਹੀ ਖਾਤਮਾ ਕਰਨ ਲਈ ਇੱਕ ਨਾਇਬ ਮੋਮਨ ਖਾਂ ਨੂੰ ਪੰਜਾਬ ਵਿੱਚ ਮਾਸੂਮ ਬੱਚੇ ਤੇ ਸਿੰਘਣੀਆਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਭੇਜਣ ਦਾ ਹੁਕਮ ਦਿੱਤਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਗ੍ਰਿਫਤਾਰੀ ਵੀ ਇਸੇ ਕਰਕੇ ਸੀਗੀ ਕਿ ਉਹਨਾਂ ਦਾ ਜੋ ਕਤਲੇਆਮ ਕੀਤਾ ਜਾ ਸਕੇ। ਅਤੇ ਮਈ ਜੂਨ ਦੇ ਦਿਨ ਸਨ ਤੇ ਕਹਿਰਾਂ ਦੀ ਗਰਮੀ ਸੀ। ਲਾਹੌਰ ਸ਼ਹਿਰ ਵਿੱਚ ਲੋਕ ਆਪਣੀਆਂ ਹਵੇਲੀਆਂ ਵਿੱਚ ਬੈਠੇ ਹੀ ਤੜਫ ਰਹੇ ਸਨ। ਅਜਿਹਾ ਹੀ ਜੇਠ ਮਹੀਨਾ ਸੀ ਕਿ ਜਦ ਇੱਕ ਤੰਗ ਜਿਹੇ ਬੰਦੀਖਾਨੇ ਵਿੱਚ ਕੁਝ ਧਰਮ ਮੂਰਤੀ ਅਣਖੀ ਸਿੰਘਣੀਆਂ ਬੰਦ ਸਨ। ਇੱਕ ਪਾਸੇ ਤਾਂ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਦਿਖਾਏ ਜਾਂਦੇ ਸਨ ਤੇ ਦੂਜੇ ਪਾਸੇ ਸਿਦਕ ਪਰਖਣ ਵਾਸਤੇ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ ਸਨ। ਰੋਜ਼ ਇੱਕ ਪਿਆਲਾ ਪਾਣੀ ਤੇ ਸਵਾ ਕਟਾਰ ਮਾ ਭਾਵ ਕਿ ਜਿਵੇਂ ਕਿ ਸੱਠ ਜਾਂ ਚੌਂਹਠ ਗ੍ਰਾਮ ਆਟਾ ਵਿੱਚ ਅੱਧਾ ਨਿਮਕ ਇੱਕ ਕੈਦਣ ਨੂੰ ਮਿਲਦਾ ਸੀ। ਜਿੱਦਾਂ ਉਹ ਕੈਦੀ ਸੀਗੇ ਤੇ ਐਦਾਂ ਮਤਲਬ ਸੱਠ ਜਾਂ ਚੌਂਹਠ ਉਹ ਦੱਸਿਆ ਗਿਆ ਵੀ ਗ੍ਰਾਮ ਦੇ ਵਿੱਚ ਲੂਣ ਪਾ ਕੇ ਦਿੰਦੇ ਸੀ ਵੀ ਸਵਾ ਮਣ ਲਈ ਪੀਸਣ ਦੀ ਸਜ਼ਾ ਵੀ ਦਿੱਤੀ ਜਾਂਦੀ ਸੀ। ਖਾਣ ਨੂੰ ਵੀ ਉਹੀ ਕੁਝ ਸੀ ਤੇ ਉਹਨਾਂ ਨੂੰ ਸਵਾ ਸਵਾ ਮਣ ਪੀਸ ਚੱਕੀ ਪੀਸਣ ਦੀ ਵੀ ਸਜ਼ਾ ਦਿੱਤੀ ਸੀਗੀ ਵੀ ਤੁਸੀਂ ਇੰਨਾ ਇੰਨਾ ਚਿਰ ਚੱਕੀ ਪੀਸਣੀ, ਸਵਾ ਸਵਾ ਮਣ ਪੀਹ ਕੇ ਜਿਹੜਾ ਉਹ ਆਟਾ ਤਿਆਰ ਕਰਨਾ। ਤੇ ਉਸ ਤੋਂ ਬਾਅਦ ਚ ਜਦੋਂ ਫਿਰ ਜੋ ਬੀਬੀ ਦਾਣੇ ਨਾ ਪੀਂਹਦੀ ਜਾਂ ਨਾ ਪੀਹ ਸਕਣ ਦੇ ਕਾਬਲ ਹੁੰਦੀ ਜਾਂ ਉਹ ਨਹੀਂ ਪੀਹ ਸਕਦੀ ਸੀ, ਤਾਂ ਉਹ ਕੀ ਕਰਦੇ ਸੀਗੇ ਕਿ ਉਸ ਦੀ ਛਾਤੀ ਤੇ ਸਵਾ ਮਣ ਪੱਕੇ ਦਾ ਪੱਥਰ ਦਾ ਗੋਲਾ ਰੱਖਿਆ ਜਾਂਦਾ ਸੀ ਤੇ ਚਾਬਕਾਂ ਦੀ ਮਾਰ ਕੀਤੀ ਜਾਂਦੀ ਸੀ। ਗੋਦੀਆਂ ਵਿੱਚ ਭੁੱਖੇ ਬਾਲ ਬਿਲਕਦੇ ਸਨ। ਜੋ ਮਾਵਾਂ ਦੀਆਂ ਗੋਦੀਆਂ ਸੀ, ਉਹਨਾਂ ਦੇ ਵਿੱਚ ਜੋ ਉਹਨਾਂ ਦੇ ਛੋਟੇ ਛੋਟੇ ਬੱਚੇ ਸੀ ਤਾਂ ਉਹ ਬਿਲਕਦੇ ਸੀ, ਰੋਂਦੇ ਸੀ, ਕੁਰਲਾਉਂਦੇ ਸੀ। ਕਈ ਤਾਂ ਉੱਥੇ ਭੁੱਖ ਨਾਲ ਸ਼ਹੀਦ ਵੀ ਹੋ ਗਏ। ਇਸ ਤਰ੍ਹਾਂ ਜੋ ਉਹਨਾਂ ਨੇ ਬੜਾ ਉਹਨਾਂ ਤੇ ਤਸ਼ੱਦਦ ਢਾਇਆ ਹੋਇਆ ਸੀ। ਪਰ ਮਾਤਾ ਸਾਹਿਬ ਕੌਰ ਦੀਆਂ ਲਾਡਲੀਆਂ ਸਿੰਘਣੀਆਂ ਨੇ ਭਾਣਾ ਮੰਨਿਆ ਤੇ ਮੁਖੋਂ ਸੀ ਨਾ ਉਚਾਰੀ ਅਤੇ ਧਰਮ ਉੱਤੇ ਕਾਇਮ ਰਹੀਆਂ। ਕਈ ਦਿਨਾਂ ਦੇ ਪਿੱਛੋਂ ਕਚਹਿਰੀ ਤੋਂ ਸੱਦਾ ਆਇਆ ਤੇ ਸੂਬੇ ਨੇ ਉਹਨਾਂ ਨੂੰ ਪਰਖਣਾ ਚਾਹਿਆ। ਇਤਿਹਾਸਕਾਰ ਇੱਥੇ ਲਿਖਦੇ ਆ ਕਿ ਕਚਹਿਰੀ ਵਿੱਚ ਸਨਮੁਖ ਹੁੰਦਿਆਂ ਹੀ ਉਹਨਾਂ ਸਿੰਘਾਂ ਸਿੰਘਣੀਆਂ ਨੇ ਗੱਜ ਕੇ ਫਤਿਹ ਬੁਲਾਈ, ਜੋ ਸੁਣ ਕੇ ਸੂਬੇ ਮੀਰ ਮੰਨੂ ਦੇ ਕ੍ਰੋਧ ਦੀ ਸੀਮਾ ਨਾ ਰਹੀ। ਮੀਰ ਮੰਨੂ ਇੰਨਾ ਜ਼ਾਲਮ ਤੇ ਮੁਸਲਮਾਨ ਇੰਨਾ ਖਤਰਨਾਕ ਹੋਇਆ ਉਹ ਕਿ ਇਹ ਤੁਹਾਨੂੰ ਵਰਤਾਂਤ ਵਿੱਚ ਹੀ ਪਤਾ ਲੱਗ ਜਾਣਾ, ਇਹ ਸਾਰੀ ਕਹਾਣੀ ਦੇ ਵਿੱਚ ਹੀ ਪਤਾ ਲੱਗ ਜਾਣਾ ਕਿ ਉਹ ਕਿੰਨਾ ਜ਼ਾਲਮ ਹੋਇਆ, ਉਹਨੇ ਕੀ ਕੀ ਕੀਤਾ। ਇਹ ਮਤਲਬ ਕਿ ਇੰਨਾ ਸਿੱਖਾਂ ਨੂੰ ਉਹਨੇ ਮਾਰਿਆ, ਇੰਨਾ ਤਸ਼ੱਦਦ ਢਾਇਆ ਕਿ ਉਹਨਾਂ ਦਾ ਉਹਨੇ ਖੁਰਾ ਖੋਜ ਮਿਟਾਉਣ ਦੀ ਜਿਹੜੀ ਕਸਮ ਖਾਧੀ ਹੋਈ ਸੀ। ਸੋ ਮੀਰ ਮੰਨੂ ਦੀ ਜਿਹੜੀ ਕ੍ਰੋਧ ਦੀ ਸੀਮਾ ਨਹੀਂ ਰਹੀ ਤੇ ਜ਼ੁਲਮ ਦੀ ਚਮਕਦੀ ਤਲਵਾਰ ਧੂ ਕੇ ਗਰਜਿਆ, ਮੌਤ ਦੀ ਸੀਮਾ ਨਾ ਰਹੀ ਤੇ ਮਤਲਬ ਕਿ ਸਾਹਮਣੇ ਅੱਜ ਤੱਕ ਉਹਨੇ ਕਿਹਾ ਵੀ ਮੇਰੇ ਸਾਹਮਣੇ ਅੱਜ ਤੱਕ ਕੋਈ ਨਹੀਂ ਟਿਕਿਆ, ਤੁਸੀਂ ਜਾਣਦੀਆਂ ਨਹੀਂ ਕਿ ਇਸ ਵਾਰ ਇਸਲਾਮ ਨੂੰ ਨਾ ਕਬੂਲਣ ਦਾ ਕੀ ਸਿੱਟਾ ਹੋਵੇਗਾ। ਸਿੰਘਣੀਆਂ ਨੇ ਅੱਗੋਂ ਜਵਾਬ ਦਿੱਤਾ, ਸਾਨੂੰ ਰੋਜ਼ ਨਾ ਪਿਆ ਅਕਾ ਸੂਬੇ, ਸਾਨੂੰ ਨਹੀਂ ਕਬੂਲ ਇਸਲਾਮ ਭਾਵੇਂ ਤੂੰ ਮਾਰ ਮੁਕਾ ਸੂਬੇ। ਸਿੰਘ ਬੀਬੀਆਂ ਤੋਂ ਅਜਿਹੇ ਬੋਲ ਸੁਣ ਕੇ ਮੰਨੂ ਨੇ ਇਹਨਾਂ ਨੂੰ ਵੀਰ ਸਿੰਘਣੀਆਂ ਦੇ ਸਿਦਕ ਨੂੰ ਹੋਰ ਪਰਖਣ ਲਈ ਹੁਕਮ ਦਿੱਤਾ ਕਿ ਇਹਨਾਂ ਦੇ ਬੱਚਿਆਂ ਨੂੰ ਤਸੀਹੇ ਦਿੱਤੇ ਜਾਣ। ਬਸ ਫੇਰ ਕੀ ਸੀ ਕਿ ਜ਼ਾਲਮਾਂ ਨੇ ਮਾਵਾਂ ਦੀਆਂ ਗੋਦੀਆਂ ਵਿੱਚੋਂ ਬਾਲ ਖੋਹ ਲਏ ਤੇ ਉਹਨਾਂ ਨੂੰ ਗੇਂਦ ਦੀ ਤਰ੍ਹਾਂ ਉੱਪਰ ਉਛਾਲਿਆ। ਜਦੋਂ ਉੱਪਰ ਗੇਂਦ ਦੀ ਤਰ੍ਹਾਂ ਗੇਂਦ ਦੀ ਤਰ੍ਹਾਂ ਜਦੋਂ ਉੱਪਰ ਨੂੰ ਉਛਾਲਿਆ ਤੇ ਉਹਨਾਂ ਨੇ ਆਪਣੇ ਥੱਲੇ ਬਰਛੇ ਕਰ ਦਿੱਤੇ, ਜਾਂ ਜਿਹੜੀਆਂ ਉਹਨਾਂ ਕੋਲ ਨਾਗਣੀਆਂ ਸੀ, ਬਰਛੇ ਸੀ, ਬੜੇ ਸੂਈ ਦੀ ਧਾਰ ਵਾਂਗ ਤਿੱਖੇ ਸੀਗੇ, ਤੇ ਉਛਾਲ ਕੇ ਆਪਣੇ ਜੋ ਨੇਜੇ ਬਰਛੇ ਉਹਨਾਂ ਨੇ ਥੱਲੇ ਕਰ ਦਿੱਤੇ ਤੇ ਬੱਚੇ ਜ਼ਖਮੀ ਹੋ ਗਏ, ਬੱਚੇ ਰੋਣ ਕੁਰਲਾਉਣ ਤੇ ਉਹ ਨਹੀਂ ਚੱਕ ਕੇ ਉਦਾਂ ਹੀ ਜੋ ਬੀਬੀਆਂ ਸਿੰਘਣੀਆਂ ਸੀ ਉਹਨਾਂ ਦੀ ਝੋਲੀ ਵਿੱਚ ਪਾਤੇ। ਪਰ ਫਿਰ ਵੀ ਉਹ ਡੋਲੀਆਂ ਨਹੀਂ, ਉਹਨਾਂ ਨੇ ਆਪਣਾ ਸਿੱਖੀ ਸਿਦਕ ਕਾਇਮ ਰੱਖਿਆ। ਉਸ ਤੋਂ ਬਾਅਦ 'ਚ ਉਹ ਬੱਚੇ ਨੂੰ ਤਦ ਤੱਕ ਉਛਾਲ ਉਛਾਲ ਉੱਪਰ ਨੂੰ ਮਾਰਦੇ ਸੀ ਜਦ ਤੱਕ ਬੱਚੇ ਦੀ ਜਾਨ ਨਹੀਂ ਨਿਕਲ ਜਾਂਦੀ ਸੀ। ਤੇ ਉਸ ਤੋਂ ਬਾਅਦ 'ਚ ਜਦੋਂ ਬੱਚਾ ਮਰ ਜਾਂਦਾ ਸੀ ਤਾਂ ਉਹਦੇ ਟੋਟੇ ਕਰ ਦਿੱਤੇ ਜਾਂਦੇ ਸੀ। ਕੀ ਕੀਤਾ ਜਾਂਦਾ ਸੀ? ਪਹਿਲਾਂ ਬਾਹਾਂ ਵੱਢਦੇ ਸੀ, ਗਲ ਵੱਢਦੇ ਸੀ। ਸਭ ਤੋਂ ਪਹਿਲਾਂ ਧੜ ਤੋਂ ਉੱਪਰ ਉਹਨੀ ਗਲ ਵੱਢਣਾ, ਫਿਰ ਦੋਨੇ ਬਾਹਾਂ ਵੱਢਣੀਆਂ, ਧੜ ਦੇ ਦੋ ਹਿੱਸੇ ਕਰਨੇ ਬੱਚਿਆਂ ਦੇ, ਲੱਤਾਂ ਵੀ ਵੱਢਣੀਆਂ, ਫਿਰ ਦੋਨੇ ਲੱਤਾਂ ਵੱਢ ਦੇਣੀਆਂ, ਪੈਰ ਵੱਢ ਦੇਣੇ। ਉਹਨਾਂ ਨੂੰ ਫਿਰ ਧਾਗੇ ਵਿੱਚ ਪਰੋ ਕੇ ਉਦਾਂ ਹੀ ਜਿਹੜੀਆਂ ਉੱਥੇ ਭੁੱਖੀਆਂ ਭਾਣੀਆਂ ਬੀਬੀਆਂ ਬੈਠੀਆਂ ਸੀ, ਲਹੂ ਲੁਹਾਨ ਹੋਈ ਬੱਚਿਆਂ ਦੇ ਖੂਨ ਦੇ ਨਾਲ, ਉਹਨਾਂ ਦੇ ਗਲਾਂ ਵਿੱਚ ਇੱਕ ਭਾਵ ਹਾਰ ਬਣਾ ਕੇ ਪਾਤਾ ਜਾਂਦਾ ਸੀ। ਜੋ ਮੀਰ ਮੰਨੂ ਨੇ ਇੰਨਾ ਤਸ਼ੱਦਦ ਢਾਇਆ, ਇੰਨਾ ਗੰਦਾ ਮੁਸਲਮਾਨ ਹੋਇਆ ਉਹ, ਇੰਨਾ ਕੁ ਜ਼ਿਆਦਾ ਗੰਦਾ ਮੁਸਲਮਾਨ ਹੋਇਆ, ਇੰਨੀ ਅੱਤ ਦੀ ਦਹਿਸ਼ਤ।
ਅੱਜ ਦੇ ਸਮੇਂ 'ਚ ਆਪਾਂ ਸੋਚ ਕੇ ਦੇਖੀਏ ਕਿੱਦਾਂ ਦਾ ਉਹ ਮਾਹੌਲ ਹੋਊਗਾ ਹੁਣ ਦੇ ਸਮੇਂ ਦੇ ਵਿੱਚ, ਕਿੱਦਾਂ ਦਾ ਅਸੀਂ ਇਹ ਇਮੈਜਿਨ ਕਰਕੇ ਦੇਖੀਏ ਕਿ ਇੰਨਾ ਤਕੜਾ ਜ਼ੁਲਮ, ਇੰਨੀਆਂ ਜ਼ਬਰਦਸਤ ਸ਼ਹੀਦੀਆਂ, ਇੰਨਾ ਘਾਣ ਸਿੱਖੀ ਦਾ। ਸੋ ਜੋ ਕੁਝ ਹੋਇਆ ਉਹਨੂੰ ਬੜਾ ਬਿਆਨ ਕਰਨਾ ਵੀ ਔਖਾ ਆ। ਤੇ ਛੋਟੇ ਛੋਟੇ ਬੱਚਿਆਂ ਦੇ ਕਲੇਜੇ ਕੱਢ ਕੇ ਉਹਨੀ ਫਿਰ ਜਦੋਂ ਵੱਢ ਦਿੰਦੇ ਸੀ ਤਾਂ ਛੋਟੇ ਬੱਚਿਆਂ ਦਾ ਕਲੇਜਾ ਕੱਢ ਲੈਂਦੇ ਸੀ, ਮਤਲਬ ਭਾਵ ਕਿ ਉਹਨਾਂ ਦਾ ਹਿਰਦੇ ਕੱਢ ਲੈਣਾ, ਹਿਰਦਾ ਉਹ ਮਾਵਾਂ ਦੇ ਮੂੰਹ ਵਿੱਚ ਤੁੰਨੀ ਜਾਂਦੇ, ਮਾਵਾਂ ਦੇ ਮੂੰਹ ਵਿੱਚ ਤੁੰਨਦੇ ਸੀਗੇ, ਉਹਨਾਂ ਦੇ ਵਿੱਚ ਮੂੰਹ ਦੇ ਵਿੱਚ ਦਿੰਦੇ ਸੀ ਤੇ ਬੋਟੀਆਂ ਦੇ ਹਾਰ ਪਰੋ ਕੇ ਮਾਵਾਂ ਦੀਆਂ ਗਲਾਂ ਵਿੱਚ ਪਾਤੇ। ਸ਼ਾਇਦ ਇਨਸਾਨ ਹੀ ਨਹੀਂ, ਸਾਰੀ ਕਾਇਨਾਤ ਰੋਈ ਹੋਵੇਗੀ, ਪਰ ਨਾ ਰੋਈਆਂ ਤਾਂ ਸ਼ਹੀਦ ਬੱਚਿਆਂ ਦੀਆਂ ਮਾਵਾਂ, ਉਹ ਨਹੀਂ ਰੋਈਆਂ। ਜਿਹੜੀ ਗੋਦੀ ਵਿੱਚ ਕਦੀ ਪਿਆਰ ਦੇ ਫੁੱਲ ਖਿੜ ਖਿੜ ਕੇ ਹੱਸਦੇ ਸੀ, ਉਹਨਾਂ ਗੋਦੀਆਂ ਵਿੱਚ ਲਾਡਲੀਆਂ ਲੋਥਾਂ ਪਈਆਂ ਸਨ। ਸਿਦਕਬਾਨ ਸਿਦਕ ਕਿੱਥੇ ਤੱਕ ਨਿਭਾ ਜਾਂਦੇ ਹਨ। ਧਰਮੀ ਮਾਵਾਂ ਨਾ ਤਾਂ ਡੋਲਦੀਆਂ, ਪਰ ਜ਼ਾਲਮ ਕੰਬ ਉੱਠਿਆ। ਸੂਬੇ ਨੇ ਕਿਹਾ, ਇਹਨਾਂ ਨੂੰ ਭੋਰੇ ਵਿੱਚ ਬੰਦ ਕਰ ਦਿਓ, ਫਿਰ ਇਨਸਾਫ ਕਰਾਂਗਾ। ਇਸ ਵੇਲੇ ਮੇਰੀ ਤਬੀਅਤ ਠੀਕ ਨਹੀਂ। ਸਿੰਘਾਂ ਨੇ ਇਸ ਜ਼ੁਲਮ ਨੂੰ ਠੱਲ ਪਾਉਣ ਲਈ ਸਰਕਾਰੀ ਅਹੁਦੇਦਾਰਾਂ ਤੇ ਹਮਲੇ ਤੇਜ਼ ਕਰ ਦਿੱਤੇ ਤੇ ਪੰਜਾਬ ਵਿੱਚ ਫਿਰ ਗੜਬੜ ਕਰਨ ਲੱਗ ਪਏ। ਸਿੰਘਾਂ ਦੀ ਖਬਰ ਪਾ ਕੇ ਮੀਰ ਮੰਨੂ ਨੇ ਮੁੱਲਾਂਪੁਰ ਜਾ ਕੇ ਡੇਰੇ ਲਾਏ ਅਤੇ ਉੱਥੇ ਹੀ ਘੋੜੇ ਦੀ ਰਕਾਬ ਵਿੱਚ ਪੈਰ ਫਸ ਜਾਣ ਕਾਰਨ ਬੁਰੀ ਤਰ੍ਹਾਂ ਮਾਰਿਆ ਗਿਆ। ਇਧਰ ਮੰਨੂ ਦੀ ਲੋਥ ਰੁਲ ਰਹੀ ਸੀ, ਉਧਰ ਸਿੰਘਾਂ ਨੇ ਕੈਦਖਾਨੇ ਨੂੰ ਸੰਨ੍ਹ ਲਾ ਕੇ ਸਿੰਘਣੀਆਂ ਨੂੰ ਆਜ਼ਾਦ ਕਰਾ ਲਿਆ ਅਤੇ ਉਹਨਾਂ ਨੂੰ ਘਰੋਂ ਘਰੀ ਪਹੁੰਚਾ ਦਿੱਤਾ। ਜਿਸ ਥਾਂ ਤੇ ਮੀਰ ਮੰਨੂ ਵੱਲੋਂ ਮਾਸੂਮ ਬੱਚੇ ਤੇ ਸਿੰਘਣੀਆਂ ਨੂੰ ਸ਼ਹੀਦ ਕੀਤਾ ਗਿਆ ਹੈ, ਉਸ ਨੂੰ ਮਗਰੋਂ ਸ਼ਹੀਦ ਗੰਜ ਕਿਹਾ ਜਾਣ ਲੱਗ ਪਿਆ। ਇਹ ਸਥਾਨ ਅੱਜ ਕੱਲ੍ਹ ਲਾਹੌਰ ਪਾਕਿਸਤਾਨ ਵਿੱਚ ਹੈ। ਸੋ ਗਲ ਵਿੱਚ ਤੰਦੀ ਪਾ ਕੇ ਲੈਣਾ ਪੈਂਦਾ ਝੂਟਾ, ਮੰਨੂ ਰਾਹ ਪਿਆ ਛਾਂਗ ਛਾਂਗ ਸਿੱਖੀ ਦਾ ਬੂਟਾ। ਲੱਗਦੀਆਂ ਰਹੀਆਂ ਦੂਣ ਸਵਾਈਆਂ, ਆਖਰ ਨੂੰ ਫਲੀਆਂ, ਇਸ ਜਗਤ ਤੋਂ ਦੂਰ ਸੁਣੀਦੀਆਂ ਖਾਲਸੇ ਦੀਆਂ ਗਲੀਆਂ। ਵਿੱਚ ਨੀਹਾਂ ਦੇ ਕੁੱਟ ਹੱਡਾਂ ਦਾ ਚੂਨਾ ਜਾਈ ਨੇ ਕਰਨਾ ਪੈਂਦਾ ਲੇਪਨ ਉੱਤੇ ਮਿੱਝ ਦੀ ਘਾਣੀ ਦਾ। ਮਹਿਲ ਉਸਾਰਨੇ ਪੈਂਦੇ ਨੇ ਦੇ ਦੇ ਸੀਸ ਦੀਆਂ ਬਲੀਆਂ, ਇਸ ਜਗਤ ਤੋਂ ਦੂਰ ਸੁਣੀਦੀਆਂ ਖਾਲਸੇ ਦੀਆਂ ਗਲੀਆਂ। ਸੋ ਇੰਨਾ ਕੁ ਭਿਆਨਕ ਜੋ ਜ਼ੁਲਮ ਮੀਰ ਮੰਨੂ ਨੇ ਸਿੱਖੀ ਅਤੇ ਸਿੱਖਾਂ ਦੇ ਬੱਚਿਆਂ, ਮਜ਼ਲੂਮ ਬੀਬੀਆਂ ਤੇ ਕੀਤਾ, ਉਹ ਸੁਣਿਆ ਨਹੀਂ ਜਾ ਸਕਦਾ, ਦੇਖਣਾ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਸੋ ਇਸੇ ਤਰ੍ਹਾਂ ਫਿਰ ਕਿਸੇ ਤਰ੍ਹਾਂ live ਹੋ ਕੇ ਕੋਈ ਹੋਰ Sikhi itihaas ਦਾ ਵਰਤਾਂਤ ਲੈ ਕੇ ਤੁਹਾਡੇ ਸਨਮੁਖ ਹੋਣ ਦੀ ਫਿਰ ਕੋਸ਼ਿਸ਼ ਕਰਾਂਗਾ। ਸੋ ਰਹੋ ਵਿਚਾਰ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਜੋ ਸਾਡੇ ਇਸ ਚੈਨਲ ਤੇ ਨਵੇਂ ਹਨ ਜਾਂ ਨਵਾਂ ਦੇਖ ਰਹੇ ਨੇ, ਇਹਨੂੰ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਵਧੀਆ ਵਧੀਆ। ਸੋ ਇਤਿਹਾਸ ਜਿਹੜਾ ਲੋਕਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਆ। ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਜਿਸ ਤਰ੍ਹਾਂ ਇੰਸਟਾਗ੍ਰਾਮ ਤੇ ਕਿੰਨਾ ਗੰਦ ਆ, ਹੋਰ ਚੀਜ਼ਾਂ ਤੇ ਤੁਸੀਂ ਦੇਖ ਲਓ, ਜੋ ਕੁੜੀਆਂ ਵੱਲੋਂ ਨੰਗੇਜ਼ਪਨ ਇੰਨਾ ਭਰਪੂਰ ਹੋਇਆ ਪਿਆ। ਜੇ ਉਹ ਇਦਾਂ ਦਾ ਸਮਾਂ ਦੇਖਣਾ ਸੀ ਤਾਂ ਇੰਨੀਆਂ ਮਤਲਬ ਸ਼ਹਾਦਤਾਂ ਦੇਣ ਦੀ ਕੀ ਲੋੜ ਸੀ? ਸੋ ਇਹ ਸਾਰੀਆਂ ਜੋ ਹੁਣ ਨਾਚ ਗਾਣੇ ਹੋ ਰਹੇ ਨੇ, ਤਾਂ ਉੱਥੇ ਸਾਰੇ ਜੋ ਮੁਸਲਮਾਨ ਜਿਹੜੇ ਸੀਗੇ, ਇੱਥੇ ਸਾਰੇ ਮੁਸਲਮਾਨ ਬਣ ਜਾਣੇ ਸੀਗੇ, ਉਹਨੀ ਬਣਾ ਦੇਣੇ ਸੀਗੇ। ਸੋ ਗੁਰੂ ਸਾਹਿਬ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ, ਗੁਰੂ ਤੇਗ ਬਹਾਦਰ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਨਾਨਕ ਦੇਵ ਜੀ ਤੋਂ ਇਹਨਾਂ ਚੀਜ਼ਾਂ ਦਾ ਜੋ ਖੰਡਨ ਹੁੰਦਾ ਆ ਰਿਹਾ। ਇੱਕ ਗੁਰੂ ਨਾਨਕ ਦੇਵ ਜੀ ਸੀਗੇ ਜਿਨ੍ਹਾਂ ਨੇ ਇਸਤਰੀ ਜਾਤੀ ਨੂੰ ਉੱਪਰ ਚੁੱਕਿਆ, ਨਹੀਂ ਤਾਂ ਇਹਨਾਂ ਨੂੰ ਕੀ ਅਧਿਕਾਰ ਸੀਗਾ? ਇਹਨਾਂ ਨੂੰ ਕੋਈ ਅਧਿਕਾਰ ਨਹੀਂ ਸੀ। ਬ੍ਰਾਹਮਣਵਾਦ ਵੱਲੋਂ ਇਹਨਾਂ ਨੂੰ ਕੋਈ ਅਧਿਕਾਰ ਨਹੀਂ। ਮਨੂ ਸਿਮਰਤੀ ਦੇ ਵਿੱਚ ਇਹਨਾਂ ਤੋਂ ਇਦਾਂ ਦੇ ਅਧਿਕਾਰ ਖੋਏ ਸੀ, ਤੁਸੀਂ ਘਰੋਂ ਨਹੀਂ ਨਿਕਲ ਸਕਦੀਆਂ ਸੀ, ਇੰਨੀ ਮਾੜੀ ਦਸ਼ਾ ਕੀਤੀ ਜਾਂਦੀ ਸੀ। ਆਦਮੀ ਪਤੀ ਦੇ ਨਾਲ, ਮਰੇ ਆਦਮੀ ਦੇ ਨਾਲ ਹੀ ਫੂਕਿਆ ਜਾਂਦਾ ਸੀ ਇਹਨਾਂ ਨੂੰ, ਸਤੀ, ਉਹਨੂੰ ਸਤੀ ਪ੍ਰਥਾ ਕਹਿੰਦੇ ਸੀ। ਗੁਰੂ ਨਾਨਕ ਸਾਹਿਬ ਜੀ ਨੇ ਰੋਕਣੀ ਸ਼ੁਰੂ ਕੀਤੀ, ਬਾਅਦ ਵਿੱਚ ਤੀਸਰੇ ਮਹਾਰਾਜ ਜੀ ਨੇ ਉਹ ਤੇ ਵਿਰੋਧ ਕੀਤਾ, ਧਰਨਾ ਦਿੱਤਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਤੇ ਔਰ ਜਿਹੜਾ ਪਰਦਾ ਪ੍ਰਥਾ ਸੀ, ਇਹਨਾਂ ਨੂੰ ਪਰਦੇ 'ਚ ਰੱਖਿਆ ਜਾਂਦਾ ਸੀ, ਉਹ ਗੁਰੂ ਅਮਰਦਾਸ ਰਾਮਦਾਸ ਜੀ ਨੇ, ਅਮਰਦਾਸ ਜੀ ਨੇ ਮਿਲ ਕੇ ਉਹ ਪਰਦਾ ਪ੍ਰਥਾ ਵੀ ਪਰੇ ਕੀਤੀ ਵੀ ਇਹਨਾਂ ਨੂੰ ਵੀ ਬਰਾਬਰਤਾ ਦਾ ਹੱਕ ਦਿੱਤਾ ਜਾਵੇ, ਬਾਣੀ ਪੜ੍ਹਨ ਦਿੱਤੀ ਜਾਵੇ ਇਹਨਾਂ ਨੂੰ। ਤਾਂ ਪਹਿਲਾਂ ਸਮਿਆਂ ਦੇ ਵਿੱਚ ਕਿੰਨਾ ਮਾੜਾ ਹਾਲ ਸੀ ਇਹਨਾਂ ਦਾ। ਜੇ ਗੁਰੂ ਸਾਹਿਬ ਅੱਜ ਇਹ ਗੁਰੂ ਸਾਹਿਬ ਦੇ ਜੋ ਸ਼ਬਦ ਹਨ ਜਾਂ ਬੋਲ ਹਨ, ਉਹਨਾਂ ਤੇ ਪੂਰਨੇ ਨਹੀਂ ਪਾ ਰਿਹਾ ਕੋਈ ਵੀ, ਜੋ ਗੰਦਮੰਦ ਸਾਰਾ ਇੰਸਟਾਗ੍ਰਾਮ ਜਾਂ ਹੋਰਨਾਂ ਪਲੇਟਫਾਰਮਾਂ ਤੇ ਇੰਨਾ ਪਰੋਸਿਆ ਜਾ ਰਿਹਾ, ਉਹ ਥੋੜੀ ਜਿਹੀ ਸ਼ਰਮ ਆਉਣੀ ਚਾਹੀਦੀ ਹੈ ਲੋਕਾਂ ਨੂੰ। ਸੋ ਨਵੇਂ ਨਵੇਂ ਮੁੱਦੇ ਉੱਠਦੇ ਆ, ਪੰਜਾਬ ਵੀ ਖਾਲੀ ਹੋ ਗਿਆ ਆ, ਭਈਆਂ ਨੇ ਦੋ ਬੱਚੇ ਮਾਰ ਦਿੱਤੇ ਬੜੀ ਬੁਰੀ ਤਰ੍ਹਾਂ, ਉੱਥੇ ਵੀ ਧਰਨਾ ਲੱਗਾ ਆ, ਪਾਣੀ ਦੇ ਮਸਲੇ ਆ। ਸੋ ਬਹੁਤ ਕੁਛ ਆ, ਪੰਜਾਬ ਦਾ ਬੇੜਾ ਗਰਕ ਹੋਇਆ। ਇਹਨਾਂ ਤੋਂ ਉੱਠੋ, ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲੋ। ਆ ਮੁੰਡੇ ਕਈ ਇੰਸਟਾਗ੍ਰਾਮ ਤੇ ਵੀਡੀਓ ਬਣਾਉਂਦੇ ਆ ਤੇ ਉਹ ਪਹਿਲਾਂ ਕੁੜੀਆਂ ਨੂੰ ਨੱਚਦੀਆਂ ਦਿਖਾ ਦਿੰਦੇ ਆ, ਫਿਰ ਉਹਨਾਂ ਤੇ ਬੋਲਦੇ ਆ ਤੂੰ ਆਹ ਕੀਤਾ ਕੀਤਾ। ਆਹ ਉਹਨਾਂ ਭਈਆਂ ਨੇ ਦੋ ਮੁੰਡੇ ਮਾਰੇ, ਉਹ ਉਹਨਾਂ ਤੇ ਵੀ ਬਣਾਓ। ਜਿਹੜੇ ਇੰਸਟਾਗ੍ਰਾਮ ਤੇ ਘੁੰਮਦੇ ਆ ਨਾ ਵੀ ਏਦਾਂ ਕਰਦੇ ਏਦਾਂ ਕਰਦੇ ਕੁੜੀਆਂ, ਉਹਨਾਂ ਤੇ ਵੀ ਬਣਾਓ ਵੀ ਉਹਨੀ ਭਈਆਂ ਨੇ ਕੀਤਾ। ਕੁਛ ਆਵਾਜ਼ ਚੱਕੋ ਇਕੱਠੇ ਹੋ ਕੇ, ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਘੱਟ ਤੋਂ ਘੱਟ ਉਹ ਤਾਂ ਬੋਲ ਸਕਦੇ ਆ। ਇੰਸਟਾਗ੍ਰਾਮ ਤੇ ਬਣਾਓ ਵੀਡੀਓ ਤੇ ਭਈਆਂ ਨੂੰ ਇੱਥੋਂ ਕੱਢੋ ਜਾਂ ਭਈਆਂ ਤੇ ਕਾਬੂ ਕੀਤਾ ਜਾਵੇ ਜੋ ਇਹੋ ਜਿਹੇ ਕੰਮ ਨਾ ਕਰਨ। ਸੋ ਸਾਡਾ ਇਹ ਵਿਸ਼ਾ ਨਹੀਂ ਸੀ, ਪਰ ਫੇਰ ਵੀ ਇਹ ਗੱਲਾਂ ਕਰਨੀਆਂ ਜ਼ਰੂਰੀ ਆ, ਕਿਉਂਕਿ ਸਾਡੇ ਦਿਲਾਂ 'ਚ ਵੀ ਦਰਦ ਆ। ਇਹ ਚੀਜ਼ ਨੂੰ ਕਿਤੇ ਨਾ ਕਿਤੇ ਉਹ ਚੀਜ਼ ਨੂੰ ਮਤਲਬ ਕੁਰੇਂਦਿਆ ਜਾ ਰਿਹਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।